ਆ ਸੁਣਿਓ ਜੀ ਜਰਾ ਕੁ, ਜਿਹੜੇ ਕਹਿੰਦੇ ਆ ਨਾ ਚਮਕੀਲਾ ਬਹੁਤ ਗੰਦ ਗਾਉਂਦਾ ਸੀ, ਆ ਬਾਬਾ ਦੱਸਣ ਲੱਗਾ, ਸੁਣ ਲਿਓ।
ਤੇ ਸੁਰਿੰਦਰ ਛਿੰਦੇ ਦਾ ਗੀਤ ਸੁਣ ਕੇ ਵੇਖੋ। ਕਹਿੰਦਾ, ਤੂੰ ਚੁੱਪ ਚਪੀਤੀ ਸਹਿ ਬੀਬੀ, ਛੱਡ ਚੱਪਣ ਕੱਦੂ ਦਾ ਖਹਿੜਾ, ਤੂੰ ਬੈਂਗਣ ਲੈ ਬੀਬੀ। ਜੇ ਸਾਡੇ ਉਸਤਾਦ ਛਿੰਦੇ ਹੋਣੀਂ ਇਹੋ ਜਿਹੇ ਗੀਤ ਗਾ ਸਕਦੇ ਨੇ, ਚਮਕੀਲੇ ਨੇ ਫਿਰ ਕੀ ਗਾਤਾ ਬਾਈ?
ਸਹੀ ਗੱਲ ਹੈ।
ਲਓ ਜੀ, ਇਹ ਗਾਉਂਦੇ ਸੇ ਸੁਰਿੰਦਰ ਛਿੰਦੇ ਹੋਣੀਂ। ਤੇ ਨਿਸ਼ਾਨਾ ਫੇਰ ਮੈਂ ਕਹਿੰਦਾ ਹੁੰਦਾ, ਮੇਰਾ ਇੱਕੋ ਹੀ ਗੱਲ ਹੁੰਦੀ ਵੀ ਚਮਕੀਲਾ ਬਣਿਆ। ਓਏ ਉਸਤਾਦ ਹੋਣੀਂ ਤਾਂ ਆਹ ਗਾਣੇ ਗਾਈ ਗਏ ਤੇ ਬਦਨਾਮ ਚਮਕੀਲੇ ਹੁਣਾਂ ਨੂੰ ਕਰ ਛੱਡਿਆ, ਗਰੀਬ ਮਾਰ ਦਿੱਤਾ। ਇਸੇ ਗੱਲ ਕਰਕੇ ਗੰਦ ਗਾਉਂਦਾ, ਗੰਦ ਗਾਉਂਦਾ, ਮਾੜੇ ਗਾਉਂਦਾ, ਚਮਕੀਲੇ ਦੇ ਗਾਣੇ ਨਹੀਂ, ਸੱਭਿਆਚਾਰ ਖਰਾਬ ਕਰਤਾ, ਚਮਕੀਲੇ ਨੇ ਤਾਂ ਗੰਦ ਪਾਤਾ, ਚਮਕੀਲੇ ਨੇ ਧਮਕਾਨ ਕਰਤਾ, ਉਹ ਕਰਤਾ। ਹੁਣ ਚਮਕੀਲਾ ਮਰੇ ਨੂੰ 40 ਸਾਲ ਹੋ ਗਏ, ਇਹਨਾਂ ਨੂੰ ਪੁੱਛੋ ਕਿ ਹੁਣ ਗੰਦ ਨਹੀਂ ਪੈਂਦਾ? ਜਿੰਨਾ ਗੰਦ ਹੁਣ ਰੀਲਾਂ 'ਚ ਪੈਂਦਾ ਆ, ਜਿੰਨਾ ਗੰਦ ਹੁਣ ਟੀਵੀਆਂ ਤੇ ਪੈਂਦਾ, ਲੋਕ ਆਪਣੇ ਘਰਾਂ ਦੇ ਵਿੱਚ ਆਪਣੇ ਧੀਆਂ ਪੁੱਤ ਸਾਹਮਣੇ ਲੈ ਕੇ ਬਹਿ ਜਾਂਦੇ ਆ, ਨਾਲੇ ਐਂ ਝਾਕਦੇ ਆ ਟੀਵੀ ਵਾਲਾ ਫਿਲਮਾਂ 'ਚ। ਜਿੰਨਾ ਗੰਦ ਅਸ਼ਲੀਲਤਾ ਹਿੰਦੀ ਫਿਲਮਾਂ 'ਚ ਦਿਖਾਲੀ ਜਾਂਦੀ ਆ, ਉਨੀ ਕਿਤੇ ਚਮਕੀਲੇ ਦੇ ਗੀਤਾਂ ਸੀ ਲਾਗੇ ਤਾਗੇ ਵੀ ਨਹੀਂ ਯਾਰ। ਤੇ ਇਹ ਲੋਕ ਬੜੇ ਸੋਹਣੇ ਆਪਣੇ ਨਾ ਟੀਵੀ ਲਾ ਕੇ ਘਰਾਂ 'ਚ, ਕਮਰਿਆਂ 'ਚ, ਤੇ ਬੱਚਿਆਂ ਸਮੇਤ ਉਹ ਗੰਦ ਦੇਖੀ ਵੀ ਜਾਂਦੇ ਆ, ਜਿਹ 'ਚ ਇੰਨੀਆਂ ਬਿਕਨੀਆਂ ਪਾ ਕੇ ਨੱਚਦੀਆਂ ਫਿਰਦੀਆਂ ਹੀਰੋਇਨਾਂ, ਹੈਂ। ਤੇ ਬਾਕੀ ਕਲਾਕਾਰ ਵੀ ਗਾਉਂਦੇ ਰਹੇ ਸਾਰਾ ਕੁਝ, ਕੋਈ ਦਿਲ ਦੇ ਬੋਝੇ 'ਚ ਪਾਈ ਗਿਆ, ਕੋਈ ਕੁਛ ਕਰੀ ਗਿਆ, ਕੋਈ ਚੁਬਾਰਿਆਂ ਤੇ ਸੱਦੀ ਗਿਆ ਤੇ ਕੋਈ ਕੁਛ ਕਰੀ ਗਿਆ ਗਾਣਿਆਂ ਦੇ ਵਿੱਚ ਸ਼ਰੇਆਮ। ਬਸ ਨਾ ਜੀ, ਗੰਦ ਤਾਂ ਪਾਉਂਦਾ ਚਮਕੀਲਾ। ਨਹੀਂ, ਬਾਕੀ ਕੀ ਕਥਾ ਕਰਦੇ ਸੀ, ਦੱਸੋ ਮੈਨੂੰ, ਹੈਂ? ਕਿਹੜੀ ਕਥਾ ਐਸੀ ਕੀਤੀ ਬਾਕੀਆਂ ਨੇ ਜਿਹਤੋਂ ਲੋਕ ਪਵਿੱਤਰ ਹੋ ਗਏ, ਹੈਂ? ਜਿਨ੍ਹਾਂ ਦੇ ਗਾਣੇ ਸੁਣ ਕੇ ਲੋਕ ਧੰਨ ਹੋ ਗਏ, ਜਿਹੜਾ ਤੁਸੀਂ ਚਮਕੀਲੇ ਤੇ ਚਿੱਕੜ ਸਿੱਟਿਆ। ਗੱਲ ਇਹ ਆ, ਬਦਨਾਮ ਇਹਨਾਂ ਨੇ ਚਮਕੀਲਾ ਕੀਤਾ, ਗੰਦ ਮੰਦ ਗਾਉਂਦੇ ਰਹੇ ਆਪ, ਇਹਨਾਂ ਨੇ ਗਰੀਬ ਦੀ ਬਲੀ ਦੇ ਦਿੱਤੀ, ਯਾਨੀ ਕਿ ਇਹਨੂੰ ਬਲੀ ਦੇਣਾ ਕਹਿੰਦੇ ਹੁੰਦੇ ਆ। ਆਪਣਾ ਸਾਰਾ ਕੁਝ ਜੋ ਦਾਰੋਮਦਾਰ ਕੀਤਾ ਕਰਾਇਆ ਸੀਗਾ, ਉਹ ਚਮਕੀਲੇ ਤੇ ਪਾ ਕੇ, ਚੱਲ ਜੀ, ਚਮਕੀਲਾ ਜਾਂਦਾ ਲੱਗਾ ਤਾਂ ਆਪ ਖੁੱਡਾਂ 'ਚ ਵੜ ਗਏ। ਜਦੋਂ ਮਾੜਾ ਜਿਹਾ ਮਾਹੌਲ ਸ਼ਾਂਤ ਹੋਇਆ, ਆ ਕੇ ਨਿਕਲ ਕੇ ਮੁੜ ਕੇ ਵੀ ਉਹੀ ਤੂੰ ਵੀ ਵਜਾਉਂਦੇ ਰਹੇ। ਗੱਲ ਬਸ ਇੰਨੀ ਕੁ ਗੱਲ ਆ ਬਾਈ ਜੀ। ਜਦੋਂ ਸਾਡੇ ਵਰਗਾ ਸੱਚ ਬੋਲ ਦਿੰਦਾ ਤੇ ਫੇਰ ਬਾਈ ਇਹ ਟੱਪਦੇ ਆ। ਤੇ ਮੈਂ ਚਾਹੁੰਦਾ ਤੁਹਾਡੀ ਇੱਥੇ ਰਾਏ ਜ਼ਰੂਰ ਕਮੈਂਟਾਂ 'ਚ ਆਉਣੀ ਚਾਹੀਦੀ ਆ। ਮੈਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹਿੰਦਾ। ਧੰਨਵਾਦ।